ਆਹ ਜਿਹੜੀ ਅੱਜ ਦੀ ਫਿਲਮ ਬਣਾਈ ਗਈ ਆ, ਸੋ ਮੈਂ ਇਹ ਬੇਨਤੀ ਜ਼ਰੂਰ ਕਰਦਾ ਸਾਰੇ ਸੱਜਣ ਬੇਲੀਆਂ ਨੂੰ, ਮਿੱਤਰਾਂ ਨੂੰ, ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਜੋ ਵੀ ਇਹ ਫਿਲਮ ਦੇਖਦੇ ਆ, ਉਹਨਾਂ ਨੂੰ ਮੈਂ ਕਹਿੰਦਾ ਕਮੈਂਟ ਤੇ ਤੁਸੀਂ ਨਾ ਦਿਓ ਭਾਵੇਂ, ਜਾਂ ਲਾਈਕ ਤੁਸੀਂ ਨਾ ਕਰੋ, ਮਗਰ ਸ਼ੇਅਰ ਜ਼ਰੂਰ ਕਰ ਦਿਓ ਇਸ ਫਿਲਮ ਨੂੰ, ਤਾਂ ਕਿ ਜਿਹੜੀ ਫਿਲਮ ਹੈ ਸਾਡੇ CM ਪੰਜਾਬ ਕੋਲ ਪਹੁੰਚ ਸਕੇ। ਬਸ ਇਹੀ ਬੇਨਤੀ ਕਰਦਾ। ਹਾਂ ਵੀ ਸਤਿ ਸ੍ਰੀ ਅਕਾਲ ਨੌਜਵਾਨੋ, ਕਿੱਦਾਂ? ਠੀਕ ਠਾਕ ਆ? ਪਰ ਯਾਰ ਇੱਥੇ ਇੰਨਾ ਪਾਣੀ ਆਇਆ, ਕੀ ਗੱਲ ਇੱਥੇ ਗੁਲਾਮੀ ਦੀਆਂ ਹਜੇ ਲੱਗਦਾ ਜੰਜੀਰਾਂ ਟੁੱਟੀਆਂ ਨਹੀਂ, ਹਨਾ? ਕਦ ਤੱਕ ਇਹਨਾਂ ਨੇ ਗੁਲਾਮ ਰਹਿਣਾ, ਮੈਨੂੰ ਇਹ ਸਮਝ ਨਹੀਂ ਆਉਂਦੀ। ਪੰਜਾਬ ਦੇ ਅੰਦਰ ਕਾਫੀ ਲੋਕਾਂ ਨੇ ਜਿਹੜੀ 80% ਜਿਹੜਾ ਆਵਾਜ਼ ਚੱਕਣੀ ਸ਼ੁਰੂ ਕਰਤੀ ਆ ਕਿ ਸਾਨੂੰ ਆਹ ਪ੍ਰੋਬਲਮ ਹੈ, ਆਹ ਪ੍ਰੋਬਲਮ ਹੈ। ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ, ਇਹ ਪਿੰਡ ਫੋਲੜੀਵਾਲ ਤੋਂ ਬੋਲ ਰਿਹਾ ਸੀ। ਭਗਵੰਤ ਮਾਨ ਜੀ, ਸਭ ਤੋਂ ਵੱਧ ਕੇ ਸਪੋਰਟ ਜਿਹੜੀ ਤੁਹਾਡੀ ਪਿੰਡ ਫੋਲੜੀਵਾਲ ਨੇ ਕੀਤੀ। ਸੋ ਅਸੀਂ ਵੀ ਚਾਹੁੰਦੇ ਸੀ ਕਿ ਇੱਥੇ ਦਾ ਜਿਹੜਾ ਬਦਲਾਵ ਆ, ਸਾਡਾ ਛੱਪੜ ਆ ਜਿਹੜਾ, ਗਰੀਬਾਂ ਦੇ ਘਰ ਇੱਥੇ ਪਏ ਆ, ਹੋਰ ਵੀ ਬਹੁਤ ਸਾਰੇ ਲੋਕਾਂ ਦੇ ਘਰ ਆ, ਹਰ ਇੱਕ ਵਰਗ ਇੱਥੇ ਰਹਿੰਦਾ ਆ। ਔਰ ਅੱਜ ਤੱਕ ਕਿਸੇ ਨੇ ਵੀ ਇਹ ਜਿਹੜੀ ਚੀਜ਼ ਆ, ਕੋਈ ਆਵਾਜ਼ ਨਹੀਂ ਚੱਕੀ, ਪਰ ਅਸੀਂ ਪੁਰਜ਼ੋਰ ਜਿਹੜੀ ਅਪੀਲ ਕਰਦੇ ਭਗਵੰਤ ਮਾਨ ਜੀ, ਔਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਅਸੀਂ ਜਿਹੜਾ ਸਿਰਫ ਇੱਕ ਬਦਲਾਵ ਦੇ ਲਈ ਤੁਹਾਡੀ ਜਿਹੜੀ ਸਰਕਾਰ ਲਿਆਂਦੀ ਸੀ, ਇੱਕ ਮੌਕਾ ਕਹਿੰਦਾ ਕੇਜਰੀਵਾਲ ਨੂੰ, ਹਨਾ, ਇਹ ਚੀਜ਼ ਅਸੀਂ ਦਿੱਤੀ ਸੀ। ਆਮ ਆਦਮੀ ਪਾਰਟੀ ਨੂੰ ਜਿਹੜੀ ਇਹ ਮੌਕਾ ਜਿਹੜਾ ਅਸੀਂ ਦਿੱਤਾ, ਮਗਰ ਆਹ ਜਿਹੜਾ ਬਦਲਾਵ ਇਦਾਂ ਦਾ ਸੀਗਾ ਕਿ ਅਸੀਂ ਜ਼ਿੰਦਗੀ 'ਚ ਨਹੀਂ ਸੀ ਦੇਖਿਆ ਕਿ ਜਿਹੜਾ ਪਾਣੀ ਆ, ਗੰਦਾ ਪਾਣੀ, ਇਹ ਸਾਡੇ ਘਰਾਂ ਦੇ ਵਿੱਚ ਚੱਲ ਜਾਊਗਾ। ਛੱਪੜ ਆ ਲਾਗੇ, ਛੱਪੜ ਬਹੁਤ ਜ਼ਿਆਦਾ ਡੂੰਘਾ ਆ। 15 ਅਗਸਤ ਤੇ ਆਹੀ ਜਿਹੜੀ ਲੰਘ ਗਈ ਆ, ਫਰੀਦਕੋਟ ਦੇ ਵਿੱਚ CM ਸਾਹਿਬ, ਤੁਹਾਡੀ ਇੱਕ ਸਪੀਚ ਮੈਂ ਸੁਣੀ, ਜਿਹਦੇ ਵਿੱਚ ਤੁਸੀਂ ਕਿਹਾ ਕਿ ਜਿਹੜੇ ਨਾਲੇ ਟੋਭੇ ਜਿਹੜੇ ਆ, ਇਹਨਾਂ ਦੀ ਸਫਾਈ ਕੀਤੀ ਜਾਊਗੀ। ਔਰ ਮੈਂ ਕਹਿੰਦਾ ਇੱਥੇ ਸਫਾਈ ਦੀ ਜਿਹੜੀ ਇਦਾਂ ਦੇ ਜਿਹੜੇ ਛੱਪੜ ਆ, ਬਹੁਤ ਸਾਰੇ ਵੱਡੇ ਤਾਦਾਦ ਦੇ ਵਿੱਚ ਹੈਗਾ ਇਹ ਛੱਪੜ, ਕਾਫੀ ਡੂੰਘਾ ਆ। ਔਰ ਇਹ ਜਿਹੜਾ ਆ, ਇਹਨੂੰ ਜਿਹੜਾ ਸਾਫ਼ ਤੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਾਰਪੋਰੇਸ਼ਨ ਦੇ ਵਿੱਚ ਹੀ ਸਮਝੋ ਇਹ ਪਿੰਡ ਆ, ਆਖਰੀ ਪੰਚਾਇਤ ਆ ਜਿਹੜੀ। ਮੈਂ ਅਪੀਲ ਕਰਦਾ ਕਿ CM ਸਾਹਿਬ, ਕਿ ਇੱਥੇ ਦਾ ਜਿਹੜਾ ਛੱਪੜ ਆ, ਪਲੀਜ਼ ਇਹ ਤੇ ਗੌਰ ਕੀਤੀ ਜਾਵੇ ਤਾਂ ਕਿ ਜਿਹੜੀ ਆਪਣੀ ਜ਼ਿੰਦਗੀ ਆ, ਇੱਥੇ ਦੇ ਗੁਲਾਮ ਲੋਕ ਆ ਜਿਹੜੇ ਅੱਜ ਘਰਾਂ ਚੋਂ ਨਿਕਲਣ ਨੂੰ ਤਿਆਰ ਨਹੀਂ ਹੈਗੇ। ਕੱਲ ਨੂੰ ਮੈਨੂੰ ਪਤਾ ਇਹਨਾਂ ਦੇ ਘਰ ਜਿਹੜੇ ਭਾਵੇਂ ਜ਼ਿਮੀਂਦਾਰਾਂ ਦੇ ਘਰ ਵੀ ਲਾਗੇ ਕਿਉਂ ਨਹੀਂ ਹੈਗੇ, ਇਹ ਡਿੱਗ ਜਾਣਗੇ। ਮੈਂ ਇੱਕ ਸ਼ਰਤੀਆ ਇਹ ਕਹਿਣਾ। ਸੋ ਮੈਂ ਬੇਨਤੀ ਕਰਦਾ ਮਾਨ ਸਾਹਿਬ, CM Punjab ਜੀ, ਕਿ ਇਹ ਜਿਹੜੀ ਇੱਥੇ ਜਿਹੜੀ ਗੌਰ ਕੀਤੀ ਜਾਵੇ, ਇੱਥੇ ਦੇ ਜਿਹੜੇ ਮੋਹਤਬਾਰ ਆ, ਚਾਹੇ ਉਹ ਕਾਂਗਰਸ ਨਾਲ ਸੰਬੰਧਿਤ ਹੈ, ਚਾਹੇ ਅਕਾਲੀ ਦਲ ਨਾਲ, ਚਾਹੇ ਆਮ ਪਾਰਟੀ ਦੇ ਨਾਲ, ਜਾਂ ਇੱਥੇ ਦੀ ਸਮੂਹ ਪੰਚਾਇਤ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਅਪੀਲ ਕਰਦਾ ਕਿ ਇਹ ਜਿਹੜੀ ਆ, ਤੁਸੀਂ ਮੈਨੂੰ ਪਤਾ ਕਿ ਇੱਥੇ ਦੇ ਜਿਹੜੇ ਐਸੇ ਮੋਹਤਬਾਰ ਆ ਜਿਹੜੇ ਮੁੱਖ ਮੰਤਰੀ ਪੰਜਾਬ ਕੋਲ ਸਿੱਧਾ ਡਾਇਰੈਕਟ ਜਾ ਸਕਦੇ ਆ ਔਰ ਉੱਥੇ ਜਾ ਕੇ ਆਪਣੀ ਜਿਹੜੀ ਇਹ ਵਿਥਿਆ ਸੁਣਾ ਸਕਦੇ ਆ ਔਰ ਸਾਡਾ ਜਿਹੜਾ ਹੱਲ ਵੀ ਬਹੁਤ ਜਲਦੀ ਹੋ ਸਕਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ CM Punjab ਨੂੰ ਔਰ ਜਿਹੜੇ ਇੱਥੇ ਦੇ ਜਿਹੜੇ ਮੁੱਖ ਮੋਹਤਬਾਰ ਸੱਜਣ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਜਾਓ ਇਕੱਠੇ ਹੋ ਕੇ, ਅਗਰ ਤੁਹਾਡਾ ਜਿਹੜਾ ਹੱਲ ਇੱਥੇ ਕਿਸੇ ਤਰ੍ਹਾਂ ਇੱਥੇ ਦੇ ਡਿਪਾਰਟਮੈਂਟ ਤੋਂ ਕਿਸੇ ਹੱਲ ਨਹੀਂ ਹੁੰਦਾ ਤੇ CM Punjab ਨਾਲ ਗੱਲ ਕਰੋ ਤਾਂ ਕਿ ਜਿਹੜਾ ਸਾਡੇ ਪਿੰਡ ਦਾ ਜਿਹੜਾ ਮਸਲਾ ਜਿਹੜਾ ਹੱਲ ਹੋਵੇ। ਮੈਂ ਇੰਨੀ ਬੇਨਤੀਆਂ ਕਰਦਾ ਔਰ ਕਬੂਲ ਕਰਨੀ। ਔਰ ਮੈਂ ਅਗਰ ਕੋਈ ਸ਼ਬਦ ਐਸਾ ਕੋਈ ਬੋਲ ਦਿੱਤਾ ਗਿਆ ਹੋਵੇ ਕਿਸੇ ਦੀ ਸ਼ਾਨ ਦੇ ਅਗੇਂਸਟ, ਤਾਂ so I am really very sorry for that. Thank you very much. ਜੈ ਭੀਮ, ਜੈ ਭਾਰਤ। ਸੋ ਆਂਟੀ ਜੀ, ਕੀ ਇੱਥੇ ਕਿੱਦਾਂ ਪਾਣੀ ਪੂਣੀ ਦਾ ਮਸਲਾ ਜਿਹੜਾ?
ਇੱਥੇ ਪਾਣੀ ਇੰਨਾ ਗੰਦਾ ਆਇਆ ਪਿਆ, ਘਰਾਂ ਦੇ ਘਰ ਭਰੇ ਪਏ ਆ, ਜਿੱਥੇ ਕਿ ਲੋਕਾਂ ਦਾ ਜੀਣਾ ਹਰਾਮ ਹੋਇਆ ਪਿਆ। ਬੱਚੇ ਕਿੱਦਾਂ ਬਾਹਰ ਨਿਕਲਣ, ਕੀ ਹੋਣ, ਅੰਦਰ ਕਿੱਥੇ ਜਾਣ, ਵਿਹੜੇ 'ਚ ਤਾਂ ਪਾਣੀ ਹੈ। ਉੱਪਰੋਂ ਮਕਾਨ ਤਾਂ ਲੋਕਾਂ ਚੋਂਦੇ ਪਏ ਆ।
ਆਹ ਜਿਹੜਾ ਪਾਣੀ ਆ, ਇਹ ਕਿੱਥੋਂ ਆਇਆ ਹੈ?
ਛੱਪੜ ਦਾ ਹੀ ਆ ਸਾਰਾ।
ਨਹੀਂ, ਛੱਪੜ ਚੋਂ ਕਿੱਥੇ ਡਿੱਗਿਆ, ਕਿੱਥੋਂ ਆਇਆ?
ਬਹੁਤਾ ਫਲੈਟਾਂ 'ਚੋਂ ਪਾਣੀ ਆਇਆ ਆ।
ਠੀਕ ਹੈ ਜੀ।
ਫਲੈਟਾਂ ਵਾਲਿਆਂ ਨੇ ਪਾਣੀ ਇੱਥੇ ਸੁੱਟਿਆ ਆ।
ਜਲੰਧਰ ਹਾਈਟ ਵਾਲਿਆਂ ਨੇ।
ਆਹ ਦੇ ਵਿੱਚ ਹੈਗੇ ਆ।
ਆਹ ਫਲੈਟ ਬਣੇ ਜਿਹੜੇ।
ਕਈ ਵਾਰੀ ਮੈਂ ਬੰਦ ਕਰਵਾ ਚੁੱਕੀ ਆ, ਕੱਲ ਸਵੇਰੇ ਵੀ ਬੰਦ ਕਰਾ ਕੇ ਗਈ ਆ, ਪਿੰਡ ਦਾ ਕੋਈ ਆਉਂਦਾ ਹੀ ਨਹੀਂ।
ਇਹ ਤਾਂ ਰੋਡ ਹੀ ਨਹੀਂ ਦੀਦਾ ਇੱਥੇ ਜਿੱਥੇ ਜਿਹੜਾ ਜਾਂਦਾ ਪਿੰਡ ਫੋਲੜੀਵਾਲ ਤੋਂ।
ਇੱਥੇ ਤਾਂ ਲੰਘਣਾ ਹੈ। ਕੱਲ ਮੈਂ ਬੰਦ ਕਰਾ ਕੇ ਗਈ, ਗਾਲਾਂ ਕੱਢ ਕੇ ਪਾਣੀ ਇਹਨਾਂ ਨੂੰ ਫੋਨ ਕਰਾ ਕੇ ਇਹਨਾਂ ਦੇ ਆਫੀਸਰਾਂ ਨੂੰ।
ਅੰਦਰ ਮੋਟਰਾਂ ਲੱਗੀਆਂ ਗੱਡੀਆਂ ਯਾਰ, ਸੀਵਰੇਜ ਥੱਲੇ ਫਲੈਟ ਦਾ ਪਾਣੀ।
ਇਹਨਾਂ ਨੂੰ ਕਿਸੇ ਨੇ ਕਿਹਾ ਫਿਰ?
ਕੋਈ ਨਹੀਂ ਕਹਿੰਦਾ ਆ ਕੇ।
ਨਹੀਂ, ਜਿੱਦਾਂ ਤੁਸੀਂ ਕਹਿੰਦੇ ਵੀ ਅਸੀਂ ਬੰਦ ਕਰਾਇਆ ਮੋਟਰਾਂ ਜਾਂ
ਕੋਈ ਨਹੀਂ ਜਾਂਦਾ। ਕੋਈ ਨਹੀਂ ਜਾਂਦਾ, ਕੋਈ ਨਹੀਂ ਕੁਛ ਕਰਦਾ। ਇੱਥੋਂ ਆ ਕੇ ਸਾਡੇ ਡੰਪ ਦੇ ਵਿੱਚ ਇਹਨਾਂ ਨੇ ਟਰਾਲੀਆਂ ਮਿੱਟੀ ਦੀਆਂ ਪਾਤੀਆਂ, ਸਾਨੂੰ ਕੀ ਪਤਾ ਇੱਥੇ ਡੰਪ ਵੀ ਹੈ।
ਇਹਨਾਂ ਤੱਕ ਪਹੁੰਚ ਪੰਚਾਇਤ ਨੇ ਕੀਤੀ?
ਕੋਈ ਨਹੀਂ ਪੰਚਾਇਤ ਕਰਦੀ, ਪੰਚਾਇਤ ਕਹਿੰਦੀ ਅਸੀਂ ਇੱਧਰ ਲੰਘਦੇ ਹੀ ਨਹੀਂ।
ਅੱਛਾ ਜੀ।
ਕੋਈ ਸੁਣਵਾਈ ਹੈ ਨਹੀਂ ਕਿਸੇ ਦੀ ਇੱਥੇ ਕਿਸੇ ਨਾਲ।
ਤੇ ਸਰਪੰਚ ਸਾਹਿਬ ਇੱਥੇ ਆਏ ਚੈੱਕ ਕਰਨਾ ਇਹ ਚੀਜ਼?
ਨਾ, ਅੱਗੇ ਅੱਗੇ ਇੱਥੇ ਸੀ, ਆ ਪਾਈਪਾਂ ਟੁੱਟੀਆਂ ਸੀ।
ਹਾਂਜੀ।
ਬੰਦ, ਮੈਂ ਕੀ ਕਹਿੰਦੇ ਇੱਥੇ ਸੜਕ ਬੰਦ ਕੀਤੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਇੱਥੋਂ ਘੁੰਮ ਕੇ ਚਲੇ ਗਏ। ਠੀਕ ਆ, ਇੱਥੇ ਮੈਂ 15,000 ਰੁਪਇਆ ਲਾਇਆ ਭਾਈ ਠੀਕ ਨੂੰ।
ਅੱਛਾ ਜੀ।
ਤੇ ਕੋਈ ਨਹੀਂ ਵੱਢਦਾ। ਫਿਰ ਐਸੀ ਗੱਲ ਕਿਹੜਾ ਕੋਈ ਲੰਘਦੇ ਤੇ ਹੋਰ ਕਿੱਥੇ ਲਾਉਣੇ ਆ?
ਤੁਸੀਂ ਆਪਣੇ ਪੱਲਿਓਂ ਪੈਸੇ ਲਾਏ? ਤੇ ਪੰਚਾਇਤ ਨੇ ਕੋਈ?
ਪੰਚਾਇਤ ਨਹੀਂ ਕੁਛ ਵੀ ਕਰਦੀ ਇੱਥੇ।
ਅੱਛਾ ਜੀ।
ਨਾ ਪੰਚਾਇਤ ਦਾ ਕੋਈ ਹੈਗਾ, ਮੈਂਬਰ ਦਾ ਕੋਈ ਹੈਗਾ।
ਤੇ ਤੁਹਾਡੇ ਜਿਹੜਾ ਘਰਾਂ 'ਚ ਵੀ ਆਹ ਕੰਡੀਸ਼ਨ ਹੈਗੀ?
ਘਰਾਂ ਦੇ ਅੰਦਰ ਹੈਗਾ ਪਾਣੀ, ਜਾਓਗੇ ਕਿੱਥੇ, ਦੇਖੋਗੇ ਕਿੱਦਾਂ?
ਲੰਘ ਹੀ ਲਾਉਣਾ ਉੱਤੋਂ ਦੀ, ਅੰਦਰ ਦੀ ਲੰਘ ਨਹੀਂ।
ਲੰਘ ਹੈ ਹੀ ਨਹੀਂ ਅੰਦਰ ਦੀ। ਤੁਹਾਨੂੰ ਦੱਸ ਰਹੀ ਹਾਂ ਵੀ ਉੱਪਰ ਤਾਂ ਹੀ ਸੀ ਸਵੇਰੇ ਮੈਂ ਤਾਂ ਹੁਣ।
ਸਹੀ ਹੈ, ਸਹੀ। ਹਾਂਜੀ।
ਉਹ ਉੱਥੇ ਲੱਗਾ, ਉਹਦੇ ਉੱਥੇ ਤੱਕ ਗਿਆ ਪਾਣੀ ਉਹ। ਆਹੋ, ਉੱਪਰ ਹਰਿਆਈ ਦਾ ਵੀ ਲਗਾ, ਸਾਰੇ ਇੱਥੋਂ ਪਾਣੀ ਮੁੜਿਆ।
ਹਾਂ, ਹਰਿਆਈ ਦੱਸਦੀ ਆ ਇੱਥੇ। ਹਾਂ।
ਹਜੇ ਤਾਂ ਕੀ ਕਹਿੰਦੇ ਹੁੰਦੇ ਆ, ਆਹ ਪੱਟ ਕੇ ਮੈਂ ਡੰਪ ਆਹ ਡੰਪ ਨੂੰ ਪਾਣੀ ਪੂਰ ਕੀਤਾ, ਨਹੀਂ
ਜਦੋਂ ਹੋਰ ਪੈ ਜਾਂਦਾ ਤੇ ਪਾਣੀ ਅੱਜ ਤੱਕ
ਅੱਛਾ ਜੀ।
ਤਾਂ ਪਤਾ ਨਹੀਂ ਕਿੱਥੇ ਕਿੱਥੇ ਪਾਣੀ ਹੁੰਦਾ।
ਤੇ ਪਾਣੀ ਤਾਂ ਤੁਸੀਂ ਜਿੱਧਰ ਨੂੰ ਮਰਜ਼ੀ ਕਰ ਦੋ, ਮਗਰ ਰਹਿਣਾ ਤੇ ਇਹ ਇੱਥੇ ਹੀ ਆ ਪਾਣੀ।
ਨਹੀਂ ਰਹਿਣਾ ਤਾਂ ਹੈ, ਪਰ ਉਹ
ਇਹਦਾ ਹੱਲ ਨਹੀਂ ਹੈਗਾ ਕੋਈ ਵੀ ਜਿੰਨੀ ਦੇਰ ਸਾਡੇ ਕੋਈ ਮੋਹਤਬਾਰ ਬੰਦੇ ਜਾਂ ਸਰਕਾਰ ਦੇ ਜੋ ਨੁਮਾਇੰਦੇ ਚੁਣੇ ਹੋਏ ਜਿਹੜੇ ਆ।
ਦੇਖੋ ਜੀ, ਇਹ ਹੁਣ ਤੁਸੀਂ ਭੈਣ ਭਰਾ ਮੇਰੇ ਵਰਗੇ ਹੋ।
ਹਾਂਜੀ।
ਹੁਣ ਸਾਡੇ ਘਰਾਂ 'ਚ ਵੀ ਪਾਣੀ ਗਿਆ, ਤੁਸੀਂ ਜ਼ਿਆਦਾ ਤਕਲੀਫ ਨੂੰ ਆਏ ਆ, ਅੱਗੋਂ ਪਿੱਛੋਂ ਕੋਈ ਵੀ ਨਹੀਂ ਆਉਂਦਾ,
ਬਿਲਕੁਲ। ਹਾਂਜੀ ਹਾਂਜੀ,
ਕੋਈ ਨਹੀਂ ਆਉਂਦਾ।
ਦੇਖਣ ਵੀ ਨਹੀਂ ਆਉਂਦਾ, ਨਹੀਂ ਆਉਂਦੇ ਨਾ।
ਹਾਂ ਹਾਂ। ਗਰੀਬ ਜਨਤਾ ਤਾਂ ਵੈਸੇ ਨਹੀਂ ਹਿਲਦੀ ਜੀ, ਕਿਉਂਕਿ ਉਹਨਾਂ ਨੂੰ ਆਪਣੀ ਰੋਜੀ ਰੋਟੀ ਨਾਲ ਹੀ ਮਤਲਬ ਆ।
ਮੈਂ ਗਰੀਬ ਨਾ, ਗਰੀਬ ਨਾ ਹੋਵੇ ਅਮੀਰ, ਹਰੇਕ ਅੱਜ ਕੱਲ ਉਹ ਬਣੇ ਹੋਏ ਆ, ਅਸੀਂ ਸਾਡੇ ਉੱਪਰ ਤੇ ਪਹੁੰਚਿਆ, ਸਾਡਾ ਕਿਸੇ ਨੇ ਕੀ ਕਰ ਲੈਣਾ।
ਹਾਂਜੀ। ਲੀਡਰ ਬਹੁਤ, ਜਿਹੜੇ ਪਿੰਡ 'ਚ ਜ਼ਿਆਦਾ ਲੀਡਰ ਹੁੰਦੇ ਆ ਉਹਨਾਂ ਦੀ ਕੰਡੀਸ਼ਨ ਤੇ ਆ ਜਿਹੜੀ ਬੜੀ ਸ਼ਰਮ ਵਾਲੀ ਗੱਲ ਆ ਵੀ ਇਦਾਂ ਦੀ ਆਹ ਕੰਡੀਸ਼ਨ ਹੈ, ਲੀਡਰ ਹੱਦ ਤੋਂ ਵੱਧ ਆ ਇੱਥੇ।
ਹਾਂ,
ਲੀਡਰਾਂ ਦਾ ਗੰਦ ਪਾਇਆ ਹੈ।
ਕਰਨਾ ਕਿਸੇ ਨੂੰ ਕੱਖ ਨਹੀਂ
ਚਲੋ ਕੋਈ ਗੱਲ ਨਹੀਂ ਇਹ।
ਕਰਨਾ ਕਿਸੇ ਨੂੰ ਕੱਖ ਨਹੀਂ। ਜਦੋਂ ਵੋਟਾਂ ਆ ਗਈਆਂ ਉਦੋਂ ਇਹਨਾਂ ਨੇ ਕਹਿਣਾ ਫਟਾਫਟ ਇਹ ਸਾਡੇ ਵੱਲ ਨੂੰ ਹੋ ਜਾਓ ਤੇ ਪਾਣੀ ਦੂਰ ਤੱਕ ਮਾਰ।
ਹਾਂ, ਇਹ ਫੋਲੜੀਵਾਲ ਤੋਂ ਚਿੱਤੇੜੀ ਨੂੰ ਜਿਹੜਾ ਰੋਡ ਜਾ ਰਿਹਾ ਨਾ, ਇਹ ਉਹਦਾ ਜਿਹੜਾ ਆ ਮੰਜ਼ਰ ਦਿਖਾ ਰਿਹਾ ਸਾਡੇ ਜਤਨ ਜੀ, ਬੜੇ ਅੱਛੇ ਕੈਮਰਾਮੈਨ ਆ ਇਹ।
ਹਾਂ,
ਜਤਨ ਜੀ, ਇਹ ਜਿਹੜਾ ਫੋਲੜੀਵਾਲ ਤੋਂ ਮੰਜ਼ਰ ਤੁਸੀਂ ਦਿਖਾ ਰਹੇ ਆ, ਰੋਡ ਜਿਹੜਾ ਜਾ ਰਿਹਾ, ਨਹੀਂ ਇਹ ਤਾਂ ਰੋਡ ਲੱਗਦਾ ਹੀ ਨਹੀਂਗਾ ਵੀ ਰੋਡ ਹੈਗਾ ਇੱਥੇ, ਇਹ ਤੇ ਛੱਪੜ ਦਾ ਹਿੱਸਾ ਲੱਗਦਾ ਹੁਣ ਜਿਹੜਾ ਬਣਿਆ ਹੈ।
ਇਹਦਾ ਛੱਪੜ ਛੱਪੜ
ਸੁਖਦੇਵ ਜੀ, ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਦੇਖਣੀਆਂ ਪੈਣੀਆਂ, ਤੁਹਾਡਾ ਬਿਜ਼ਨਸ ਏਦਾਂ ਦਾ ਕਿ ਪੁੱਛੋ ਨਾ। ਇਹ ਮੈਂ ਕਹਿੰਦਾ ਇਹ ਦਿਨ ਦੁਗਣੀ ਰਾਤ ਚੌਗਣੀ ਅਸੀਂ ਮਿਹਨਤ ਕਰੋ ਹੋਰ, ਮਗਰ ਇੱਥੇ ਤਾਂ ਜਿਹੜਾ ਸੁਧਾਰ ਤੁਸੀਂ ਵੀ ਕਰ ਸਕਦੇ ਆ ਸੁਖਦੇਵ ਜੀ, ਇਹ ਤੁਹਾਨੂੰ ਵੀ ਬੇਨਤੀ ਮੈਂ ਕਰਦਾ, ਕਿਉਂਕਿ ਤੁਹਾਡਾ ਜਿਹੜਾ ਬਿਜ਼ਨਸ ਆ ਇਹਦੇ ਨਾਲ ਫਰਕ ਤੇ ਪੈਂਦਾ, ਅੱਜ ਨਹੀਂ ਪਊਗਾ ਕੱਲ੍ਹ ਨੂੰ ਪਊਗਾ, ਕਦੀ ਨਾ ਕਦੀ ਤਾਂ ਪਊਗਾ।
ਕੀ ਹਾਲ ਕੀਤਾ ਇਹਨਾਂ ਨੇ, ਗੱਡੀਆਂ ਲੰਘਾ ਕੇ, ਤੁਹਾਡੀਆਂ ਗੱਡੀਆਂ ਲੰਘਦੀਆਂ, ਸਾਡਾ ਰਾਹ ਪੱਟ ਪਿਆ।
ਸੋ ਪਲੀਜ਼ ਅਸੀਂ ਰਿਕੁਐਸਟ ਕਰਦੇ ਹਾਂ ਇਸ ਏਰੀਏ ਲੋ, ਸੋ ਇਹ ਜਿਹੜਾ ਤੁਸੀਂ ਜ਼ਰੂਰ ਇਹਦਾ ਹੱਲ ਕਰਾਓ। ਬਸ ਇਹੀ ਕਹਿ ਸਕਦੇ ਹਾਂ, ਦੁਆਵਾਂ ਦੇ ਸਕਦੇ ਤੁਹਾਨੂੰ, ਰਿਕੁਐਸਟਾਂ ਕਰ ਸਕਦੇ, ਬੇਨਤੀਆਂ ਕਰ ਸਕਦੇ, ਅਪੀਲਾਂ ਕਰ ਸਕਦੇ ਅਸੀਂ। ਠੀਕ ਹੈ ਜੀ।
ਆ ਜਿਹੜੇ ਘਰ ਸਾਰੇ ਜਿਸਦੇ ਤੋਂ ਕਿ ਵਿੱਚ ਆ, ਆ ਜੋ ਘਰ ਦਿਸ ਰਹੇ ਆ ਸਾਰੇ ਵਿੱਚ ਆ। ਔਰ ਮੇਰੀ ਨਾ ਬਣਾਈ, ਸਿੱਧੀ ਬਣਾ। ਔਰ ਇਹ ਜਿਹੜੀ ਆ ਜਿੰਨੇ ਘਰ ਆ ਡਿੱਗ ਜਾਣਗੇ ਮੇਰੇ ਹਿਸਾਬ ਨਾਲ, ਜੇ ਇਹੀ ਹਾਲਾਤ ਰਹੇ, ਇਦਾਂ ਹੀ ਮੀਂਹ ਪੈਂਦਾ ਰਿਹਾ ਜਾਂ ਪਿੰਡ ਦਾ ਪਾਣੀ ਵੀ ਆਉਂਦਾ ਰਿਹਾ, ਮੇਰਾ ਖਿਆਲ ਆ ਕਿ ਆਹ ਜਿਹੜੀ ਸੜਕ ਆ, ਸੜਕ ਜਿਹੜੀ ਆ, ਇਹ ਸੜਕ ਵੀ ਖੁਰ ਕੇ ਇੱਥੋਂ ਮੇਰਾ ਖਿਆਲ ਹੈ 200 ਮੀਟਰ ਤੱਕ ਅੱਗੇ ਘਰ ਜਿਹੜੇ ਸਾਰੇ ਡਿੱਗ ਜਾਣਗੇ। ਔਰ ਮੈਂ ਕਹਿੰਦਾ ਇਹ ਪਿੰਡ ਫੋਲੜੀਵਾਲ ਦੇ ਲਈ ਬੜੀ ਸ਼ਰਮ ਦੀ ਗੱਲ ਹੋਊਗੀ ਕਿ ਜਿਹੜੇ ਘਰ ਡਿੱਗ ਜਾਣਗੇ। ਔਰ ਵੈਸੇ ਤਾਂ ਇੰਨਾ ਹੀ ਬਹੁਤ ਸ਼ਰਮ ਦੀ ਗੱਲ ਆ ਪਿੰਡ ਫੋਲੜੀਵਾਲ ਲਈ, ਔਰ ਮੈਂ ਆ ਜਿਹੜੇ ਲਾਗੇ ਲਾਗੇ ਘਰ ਆ, ਇਹਨਾਂ ਲੋਕਾਂ ਲਈ ਵੀ ਮੈਂ ਕਹਿੰਦਾ ਵੀ ਤੁਹਾਡੇ ਲਈ ਬੜੀ ਸ਼ਰਮ ਦੀ ਗੱਲ ਆ। ਤੁਹਾਨੂੰ ਬਾਹਰ ਨਿਕਲ ਕੇ ਜਿਹੜੀ ਆਵਾਜ਼ ਆਪਣੀ ਚੱਕਣੀ ਚਾਹੀਦੀ ਆ। ਸੋ ਇੱਕ ਦਿਨ ਤੁਸੀਂ, ਮੈਨੂੰ ਲੱਗਦਾ ਜੇ ਇਹੀ ਇਦਾਂ ਹੀ ਰਹੀ ਗੱਲਬਾਤ ਸਾਰੇ ਲੋਕਾਂ ਤੱਕ, ਤਾਂ ਬੜਾ ਵੱਡਾ ਇੱਥੇ ਨੁਕਸਾਨ ਹੋ ਜਾਣਾ। ਤਾਂ ਮੈਂ ਇਹੀ ਜਿਹੜੇ ਇੱਥੇ ਦੇ ਮੋਹਤਬਰ ਲੋਕਾਂ ਨੂੰ ਬੇਨਤੀ ਕਰਦਾ, ਬੇਨਤੀਆਂ ਸੁਣੋ ਔਰ ਕਬੂਲ ਕਰਨ ਦੀ ਕੋਸ਼ਿਸ਼ ਕਰੋ ਕਿ ਇੱਥੇ ਦੇ ਲੋਕਾਂ ਦੀ ਜਾਨ ਜਿਹੜੀ ਬਚਾਈ ਜਾਵੇ। ਜੇ ਲੋਕ ਜੀਂਦੇ ਰਹਿਣਗੇ, ਤੁਹਾਡੀਆਂ ਮੋਹਤਬਾਰੀਆਂ ਜੀਂਦੀਆਂ ਰਹਿਣੀਆਂ।
ਪਾਣੀ ਆ ਗਿਆ ਛੱਪੜ ਦਾ। ਇੱਦਾਂ ਚੱਕਰ।